ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਹੀ ਸੋਹਣੀ, ਸਸਤੀ ਤੇ ਨਿੱਘੀ ਕਲੈਕਸ਼ਨ, ਠੀਕ ਹੈ। ਬਹੁਤ ਸੋਹਣੀ ਕਲੈਕਸ਼ਨ ਹੈ, ਪਰ ਇਹਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਪੇਮੈਂਟ ਦਾ ਮੋਡ ਆਨਲਾਈਨ ਹੀ ਹੋਏਗਾ ਤੇ ਵੀਡੀਓ ਸਾਡੀਆਂ, ਇੱਕ ਵੀਡੀਓ ਆਏਗੀ ਦੁਪਹਿਰੇ 11 ਤੋਂ 12 ਵਜੇ ਦੇ ਵਿੱਚ, 11:30 ਮੰਨ ਕੇ ਚੱਲੋ, 11:30 ਵਜੇ ਇੱਕ ਵੀਡੀਓ ਆਏਗੀ ਜਿਹੜੀ ਕਿ ਸੇਲ ਵਾਲੀ ਹੋਏਗੀ। ਉਸ ਤੋਂ ਬਾਅਦ ਸ਼ਾਮੀ 7 ਵਜੇ ਵੀ ਆਏਗੀ ਇੱਕ ਵੀਡੀਓ ਤੇ 8 ਵਜੇ ਵੀ ਆਏਗੀ। 8 ਵਜੇ ਵਾਲੀ ਵੀਡੀਓ ਕੰਪਲਸਰੀ ਹੈ ਕਿ ਆਏਗੀ ਆਏਗੀ, ਦੂਸਰੀਆਂ ਵੀਡੀਓ ਹੋ ਸਕਦਾ ਉੱਪਰ ਨੀਚੇ ਹੋ ਜਾਏ ਜਾਂ ਨਾ ਆਉਣ, ਇਹ ਵਾਲੀ ਵੀਡੀਓ 8 ਵਜੇ ਵਾਲੀ ਜ਼ਰੂਰ ਆਏਗੀ, ਠੀਕ ਹੈ। ਤੇ ਬਹੁਤ ਸੋਹਣੀ ਆਈਟਮ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਇਹ ਲਓ ਜੀ, ਇਹ ਆ ਗਿਆ ਜੀ ਪਸ਼ਮੀਨੇ ਦਾ ਕੱਪੜਾ ਆ ਗਿਆ ਗਰਮ, ਠੀਕ ਹੈ। ਇਹ ਲਓ ਜੀ, ਆਲ ਓਵਰ ਸੂਟ ਹੈ, 5 ਮੀਟਰ ਤੇ ਘੇਰੇ ਦੇ ਉੱਪਰ ਤੁਹਾਨੂੰ ਕਢਾਈ ਦਾ ਕੰਮ ਮਿਲੂਗਾ ਸੀ, ਠੀਕ ਹੈ ਜੀ। ਘੇਰੇ ਦੇ ਉੱਪਰ ਮਿਲੂਗਾ ਜੀ ਤੁਹਾਨੂੰ ਵਰਕ, ਬਹੁਤ ਸੋਹਣਾ ਖੁੱਲਾ ਡੁੱਲਾ ਘੇਰਾ ਬਣਿਆ ਹੋਊਗਾ, ਇਹ ਨਹੀਂ ਹੈ ਕਿ ਕਿਸੇ ਦਾ ਨਹੀਂ ਬਣੂਗਾ। ਇਹ ਲਓ ਜੀ, ਠੀਕ ਹੈ। ਲਓ, ਘੇਰਾ ਖੁੱਲਾ ਡੁੱਲਾ ਬਣਿਆ ਹੋਇਆ ਹੈ, 5 ਮੀਟਰ ਦੀ ਕੱਟ ਆਏਗੀ ਸੂਟ ਦੀ ਤੇ ਸੂਟ ਦਾ ਪ੍ਰਾਈਸ ਲੱਗੇਗਾ ਜੀ, ਇਹਦਾ ਪ੍ਰਾਈਸ ਦੇਖ ਲਈਏ ਪਹਿਲਾਂ, 550। ਲਓ ਜੀ, ਸੂਟ ਦਾ ਪ੍ਰਾਈਸ ਲੱਗੇਗਾ ਜੀ ਵਿਦ ਸ਼ਿਪਿੰਗ ਦਾ 550 ਰੁਪਏ। ਕਲਰ ਚੈੱਕ ਕਰਾ ਦਿੰਨੇ ਆ, ਬਹੁਤ ਸੋਹਣੇ ਕਲਰ ਨੇ ਤੇ ਨਾਲ ਦੀ ਨਾਲ ਤੁਹਾਨੂੰ ਇਹ ਦੱਸ ਦਿੰਨੇ ਆ ਕਿ ਸਾਡਾ ਐਡਰੈਸ ਹੈਗਾ ਜੀ ਬਟਾਲਾ ਰੋਡ, ਅੱਡਾ ਅਮੋਨੰਗਲ, ਜ਼ਿਲ੍ਹਾ ਗੁਰਦਾਸਪੁਰ, ਅਚਲ ਸਾਹਿਬ ਦੇ ਕੋਲ, ਬਟਾਲੇ ਦੇ ਨੀਅਰ, ਠੀਕ ਹੈ। ਮਹਿਤੇ ਦੇ ਨੀਅਰ, ਬਟਾਲੇ ਦੇ ਨੀਅਰ, ਦੋਨਾਂ ਦੇ ਵਿਚਕਾਰ ਆਂਦੀ ਹੈ ਸਾਡੀ ਸ਼ਾਪ। ਛੋਟਾ ਜਿਹਾ ਅੱਡਾ ਹੈ, ਛੋਟੀ ਜਿਹੀ ਸ਼ਾਪ ਹੈ। ਜਰੂਰ ਵਿਜ਼ਿਟ ਕਰੋ ਜਿਹੜੇ ਕਰ ਸਕਦੇ ਆ, ਤੇ ਵਰਨਾ ਸਾਡੀ ਸ਼ਾਪ ਹੈਗੀ ਆ ਬਟਾਲਾ ਰੋਡ ਤੇ। ਓਕੇ ਜੀ, ਇਹ ਆ ਗਿਆ ਸੂਟ 550 ਦਾ, ਕੱਪੜਾ 5 ਮੀਟਰ ਆਏਗਾ। ਲਓ ਜੀ, ਕਲਰ ਚੈੱਕ ਕਰੋ, ਇੰਨੇ ਸੋਹਣੇ ਕਲਰ ਤੇ ਇੰਨੀ ਸੋਹਣੀ ਆਈਟਮ ਫ੍ਰੀ ਦੇ ਭਾਅ ਦੇ ਦੇਣੇ, ਜਾਂ ਤੁਹਾਨੂੰ ਕੱਪੜਾ ਫ੍ਰੀ ਮਿਲ ਰਿਹਾ ਜਾਂ ਕਢਾਈ, ਕਿਉਂਕਿ ਜਦੋਂ ਆਪਾਂ ਇੰਨੀ ਕਢਾਈ ਜਾਂ ਕਰਵਾਉਂਦੇ ਆ ਨਾ, ਬਹੁਤ ਸਾਰੇ ਪੈਸੇ ਲੱਗ ਜਾਂਦੇ ਨੇ, ਠੀਕ ਹੈ। ਫੈਬਰਿਕ ਸੋ ਗੁੱਡ ਆ, ਅਕੋਰਡਿੰਗ ਟੂ ਪ੍ਰਾਈਸ ਸੋਹਣਾ ਸੂਟ ਹੈ, ਘਰੇ ਪਾਓ, ਜਿੱਦਾਂ ਮਰਜ਼ੀ ਪਾਓ, ਠੀਕ ਹੈ। ਹਲੋ, ਵਿਦਆਊਟ ਸ਼ਾਲ ਆਏਗਾ, ਘੇਰੇ ਤੇ ਕੰਮ ਮਿਲੇਗਾ, 550 ਪ੍ਰਾਈਸ ਰਹੇਗਾ। ਮਸਟਰਡ ਕਲਰ, ਮਸਤ ਮਸਤ ਕਲਰ, ਬਹੁਤ ਸੋਹਣਾ ਮਸਤ ਮਸਤ ਕਲਰ ਆ। ਹਲੋ ਜੀ, ਨੈਕਸਟ ਕਲਰ ਆ ਗਿਆ ਜੀ, ਬਹੁਤ ਸੋਹਣਾ ਕਾਫੀ ਬਰਾਊਨ। ਲਓ ਜੀ, ਵਰਕ ਚੈੱਕ ਕਰੋ, ਵਰਕ ਆ ਗਿਆ ਬਹੁਤ ਹੀ ਸ਼ਾਨਦਾਰ। ਲਓ ਜੀ, ਠੀਕ ਹੈ, ਘੇਰੇ ਤੇ ਵੀ ਮਿਲੇਗਾ, ਪੈਨਲ ਸਾਈਡ ਵੀ ਮਿਲੇਗਾ, ਪ੍ਰਾਈਸ ਉਹੀ ਰਹੇਗਾ 550 ਰੁਪਏ। ਫੈਬਰਿਕ 5 ਮੀਟਰ ਆਏਗਾ, ਸੂਟ ਸਾਰਿਆਂ ਦਾ ਬਣ ਜਾਏਗਾ, ਵਿਦਆਊਟ ਸ਼ਾਲ ਸੂਟ ਹੋਏਗਾ। ਲਓ ਜੀ, ਅਗਲਾ ਕਲਰ ਤੇ ਆ ਗਿਆ ਹੋਰ ਵੀ ਸੋਹਣਾ। ਲਓ, ਕਲਰ ਆ ਗਿਆ ਜੀ ਫਰੋਜ਼ੀ ਗ੍ਰੀਨ, ਬਹੁਤ ਸੋਹਣਾ, ਘੇਰੇ ਤੇ ਕੰਮ ਮਿਲੇਗਾ। ਘੇਰਾ ਵੀ ਇਹਦਾ ਜਿਹੜਾ ਆਏਗਾ ਨਾ, ਇਹ 22-24 ਇੰਚ ਘੇਰੇ ਦੇ ਉੱਪਰ ਹੋਏਗਾ। ਲਿਆਓ ਜੀ, ਸੀਮਾ ਕਹਿੰਦੀ ਮਿਣ ਕੇ ਦੱਸੋ। ਇਹ ਹਾਂ, ਲਓ ਜੀ, 24 ਇੰਚ ਕਿਹਾ ਸੀਗਾ ਤੇ 23.5 ਇੰਚ ਹੈਗਾ ਜੀ, ਠੀਕ ਹੈ। 23.5 ਇੰਚ ਘੇਰੇ ਦੇ ਉੱਪਰ ਵਰਕ ਆਏਗਾ, ਇਸ ਕਰਕੇ ਖੁੱਲਾ ਡੁੱਲਾ ਸੂਟ ਇਹ ਬਣ ਜਾਏਗਾ। ਪ੍ਰਾਈਸ ਉਹੀ ਲੱਗੇਗਾ 550।
ਲਓ ਜੀ, ਨੈਕਸਟ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ ਕਲਰ ਆ ਗਿਆ, ਮੋਰ ਪੰਖੀਆ, ਮੋਰ ਪੰਖੀਆ ਜਿਹਾ ਕਲਰ ਹੈ। ਇਧਰੋਂ ਦੇਖੋ, ਫਿਰ ਪਤਾ ਲੱਗੇਗਾ। ਇਹ ਲਓ, ਪੈਨਲ ਸਾਈਡ ਵਰਕ ਆਏਗਾ, ਸਿੰਪਲ ਸੋਬਰ ਜਿਹਾ ਥੋੜਾ ਥੋੜਾ ਵਰਕ ਆਏਗਾ, ਉਸੇ ਹਿਸਾਬ ਨਾਲ ਫੈਬਰਿਕ ਆ, ਨਾਲ ਸੌਰੀ ਵਰਕ ਆ, ਜਿਸ ਹਿਸਾਬ ਦਾ ਇਹਦਾ ਰੇਟ ਆ। ਸਿਰਫ ਤੇ ਸਿਰਫ 550 ਰੁਪਏ ਦੇ ਵਿੱਚ ਇਹ ਤੁਹਾਨੂੰ ਮਿਲੇਗਾ ਸੂਟ। ਸੇਲ ਦਾ ਲਓ ਫਾਇਦਾ, ਫਟਾਫਟ ਲੈ ਲਓ ਸੂਟ। ਲਓ ਜੀ, ਬੋਟਲ ਗ੍ਰੀਨ ਕਲਰ ਆ ਗਿਆ ਫਿਰ ਤੋਂ, ਬਹੁਤ ਸੋਹਣਾ ਜਿਹਾ। ਇਹ ਲਓ, 550 ਰਹੇਗਾ ਪ੍ਰਾਈਸ। ਨੈਕਸਟ ਆ ਗਿਆ ਜੀ ਕਲਰ, ਕਲਰ ਵੀ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਸ਼ਾਨਦਾਰ। ਲਓ ਜੀ, ਬਲੂ ਕਲਰ ਆ ਗਿਆ ਤੇ ਵਰਕ ਚੈੱਕ ਕਰੋ ਕਿੰਨਾ ਸੋਹਣਾ ਹੈ। ਠੀਕ ਹੈ, ਇਹ ਲਓ, ਵਰਕ ਵੀ ਬਹੁਤ ਪਿਆਰਾ ਹੈ, 550 ਪ੍ਰਾਈਸ ਰਹੇਗਾ। ਨੈਕਸਟ ਆ ਗਿਆ ਜੀ ਸੂਟ ਆਪਣੇ ਕੋਲ ਵਾਈਨ ਕਲਰ ਦਾ, ਘੇਰੇ ਤੇ ਆਏਗਾ ਵਰਕ। ਲਓ ਜੀ, ਠੀਕ ਹੈ, ਮੈਰੂਨ ਵਾਈਨ ਕਲਰ ਹੈ, ਪ੍ਰਾਈਸ 550 ਰਹੇਗਾ। ਫਟਾਫਟ ਸੇਲ ਦਾ ਫਾਇਦਾ ਲਓ ਤੁਸੀਂ। ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ ਖਾਕੀ ਕਲਰ। ਲਓ ਜੀ, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਸੂਟ ਹੈ, 550 ਪ੍ਰਾਈਸ ਰਹੇਗਾ। ਲਓ ਜੀ, ਨੈਕਸਟ ਕਲਰ ਆ ਗਿਆ ਜੀ ਬਲੈਕ ਕਲਰ, ਵਾਓ ਵਾਲਾ ਕਲਰ ਹੈ, ਖਿੜੇ ਖਿੜੇ ਰੰਗ ਪ੍ਰਿੰਟ ਉੱਪਰ ਬਣੇ ਹੋਏ ਨੇ, ਇਹ ਸਾਰਾ ਵਰਕ ਆਏਗਾ। ਓਕੇ, 550 ਪ੍ਰਾਈਸ ਰਹੇਗਾ। ਠੀਕ ਹੈ ਜੀ, ਹੁਣ ਇਸ ਤੋਂ ਬਾਅਦ ਹੋਰ ਦਿਖਾਉਣੀ ਆ ਮੈਂ। ਹਾਂਜੀ, ਨੈਕਸਟ ਸੂਟ ਵੀ ਮਿਲਣਗੇ 550 ਵਾਲੇ। ਆ ਲਓ ਜੀ, ਇਹ ਮਿਲੇਗਾ ਤੁਹਾਨੂੰ ਸੂਟ ਪੂਰਾ ਗਰਮ। ਠੀਕ ਹੈ, ਮੈਂ ਤੁਹਾਨੂੰ ਮਿਣ ਕੇ ਦਿਖਾ ਦਿੰਨੀ ਆ ਕਿੰਨਾ ਹੈ। ਹਾਂਜੀ, 5 ਮੀਟਰ ਹੀ ਆ ਜੀ, 5.85 ਦੀ ਕੱਟ ਹੋਊਗੀ, ਮੈਂ 80 ਦੀ ਵੀ ਨਹੀਂ ਕਹੂੰਗੀ, ਮਤਲਬ 5 ਮੀਟਰ ਹੀ ਆ, 2-4 ਇੰਚ ਘੱਟ ਆ ਬਸ। ਠੀਕ ਹੈ, ਤੇ ਇਹ ਆ ਗਿਆ ਜੀ ਗਰਮ ਸੂਟ, ਜਿਸ ਤਰ੍ਹਾਂ ਆਪਾਂ ਨਾਰਮਲ ਰੇਂਜ ਦਾ 550 ਰੇਂਜ ਦਾ ਸੂਟ ਆ, ਘਰ ਪਾਉਣ ਵਾਸਤੇ, ਕਿਸੇ ਨੂੰ ਦੇਣ ਲੈਣ ਵਾਸਤੇ, ਜਿਵੇਂ ਵੀ ਚਾਹੋ ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਜੇ। ਸ਼ਾਲ ਤੁਹਾਨੂੰ ਨਾਲ ਮਿਲੇਗਾ 550 ਦੇ ਵਿੱਚ। ਐ ਲਓ ਜੀ, ਠੀਕ ਹੈ, ਇਹ ਖੂਬਸੂਰਤ ਸੌਦੇ ਆ ਜਿਹੜੇ ਕਿ ਤੁਹਾਡੇ ਵਾਸਤੇ ਆਪਾਂ ਸੇਲ 'ਚ ਲੈ ਕੇ ਆਏ ਆ। ਐ ਲਓ ਜੀ, 550 ਦਾ ਸੂਟ ਹੈ, ਕਲਰ ਬਹੁਤ ਸੋਹਣਾ ਹੈ, ਖਿੜੇ ਖਿੜੇ ਰੰਗ ਆ, ਗਰਮ ਸੂਟ ਆ, ਠੰਡੇ ਸੂਟ ਨਹੀਂ ਹੈ, ਗਰਮ ਹੀ ਸੂਟ ਆ। ਓਕੇ ਜੀ, ਇਹਦੇ ਵਿੱਚ ਕਲਰ ਮਿਲ ਜੇਗਾ ਤੁਹਾਨੂੰ। ਇਹ ਲਓ, ਮਹਿੰਦੀ ਗ੍ਰੀਨ ਕਲਰ, ਜੈਪੁਰੀ ਬਾਂਧਨੀ ਪ੍ਰਿੰਟ ਆ, ਸ਼ਾਨਦਾਰ, 550 ਦੀ ਸੇਲ 'ਚ ਚੱਕੀ ਜਾਓ। ਲਓ ਜੀ, ਜੇ ਤੁਸੀਂ ਕਿਸੇ ਵਡੇਰੀ ਉਮਰ ਦੀ ਬੀਬੀ ਨੂੰ ਦੇਣਾ, ਇਹ ਲਓ ਜੀ, ਜਿਹੜੇ ਕਿ ਨਾਰਮਲ ਕਲਰ ਪਾਉਂਦੇ ਆ। ਲਓ, ਪਿਸਤਾ ਗ੍ਰੀਨ ਕਲਰ ਟੋਨ ਆ ਗਈ। ਲਓ ਜੀ, ਪ੍ਰਿੰਟ ਵੀ ਬਹੁਤ ਸ਼ਾਨਦਾਰ ਆ ਤੇ ਕਲਰ ਵੀ ਸ਼ਾਨਦਾਰ ਆ। ਇਹ ਲਓ, ਤੇ ਇਹ ਆ ਗਿਆ ਇਹਦੇ ਨਾਲ ਸ਼ਾਲ।
ਲਓ ਜੀ, ਠੀਕ ਹੈ, ਇਹ ਆ ਗਿਆ ਇਹਦੇ ਨਾਲ ਸ਼ਾਲ ਬੜਾ ਸੋਹਣਾ ਜਿਹਾ। ਪ੍ਰਾਈਸ ਲੱਗੇਗਾ ਜੀ ਉਹੀ 550 ਰੁਪਏ। ਕਲਰ ਦਿਖਾ ਦਿੰਨੇ ਆ ਇਹਦੇ। ਕਲਰ ਆਊਗਾ ਜੀ ਓਨੀਅਨ ਪਿੰਕ, ਠੀਕ ਹੈ, ਬਹੁਤ ਸੋਹਣਾ ਕਲਰ, ਨਾਲ ਸ਼ਾਲ ਵੀ ਮਿਲੂਗਾ, 550 ਪ੍ਰਾਈਸ ਰਹੂਗਾ। ਕਲਰ ਆ ਗਿਆ ਜੀ ਬਹੁਤ ਹੀ ਸੋਹਣਾ। ਲਓ ਜੀ, ਇਹ ਵਾਲਾ ਕਲਰ ਆ ਗਿਆ, ਜਿਸ ਤਰ੍ਹਾਂ ਸਕਿਨ ਗੋਲਡਨ ਜਿਹਾ ਕਲਰ ਹੁੰਦਾ ਨਾ, ਇਵੇਂ ਦਾ ਕਲਰ ਆ ਗਿਆ, ਗੁੜ ਰੰਗਾ, ਠੀਕ ਹੈ, ਬਹੁਤ ਸੋਹਣਾ ਕਲਰ ਹੈ। ਇਹ ਲਓ ਜੀ, ਓਕੇ। ਤੇ ਨੈਕਸਟ ਆ ਗਿਆ ਆਪਣੇ ਕੋਲ ਇਹ ਵਾਲਾ ਡਿਜ਼ਾਈਨ, ਇਹ ਵੀ 550 ਦੀ ਸੇਲ 'ਚ ਆਪਾਂ ਕੱਢਾਂਗੇ ਅੱਜ। ਇਹ ਲਓ ਜੀ, ਇਹ ਆ ਗਿਆ ਇਸ ਤਰ੍ਹਾਂ ਦਾ ਸੂਟ, ਠੀਕ ਹੈ, ਮੈਚਿੰਗ ਸੂਟ ਆ, ਇਹਦੇ ਨਾਲ ਆਊਗੀ ਤੁਹਾਨੂੰ ਮੈਚਿੰਗ ਸਲਵਾਰ ਮਿਲੂਗੀ। ਇਹ ਵਾਲੇ ਸੂਟ ਸ਼ਾਇਦ ਆਲ ਓਵਰ ਸੀਗੇ, ਹਾਂ, ਇਹ ਆਲ ਓਵਰ ਆ, ਇਹ ਮੈਚਿੰਗ ਆ ਗਿਆ। ਗਰਮ ਸੂਟ ਨੇ, ਹਲਕੇ ਫੁਲਕੇ, ਅਕੋਰਡਿੰਗ ਟੂ ਪ੍ਰਾਈਸ। 550 ਵਾਲਾ ਸੂਟ ਆ, ਇਹਨੇ 850 ਦਾ ਨਹੀਂ ਬਣ ਜਾਣਾ। ਆ ਲਓ ਜੀ, ਠੀਕ ਹੈ, 550 ਵਾਲਾ ਸੂਟ ਆ, ਪਰ ਬਹੁਤ ਸੋਹਣੇ, ਘਰ ਪਾਉਣ ਨੂੰ, ਕਿਸੇ ਨੂੰ ਦੇਣੇ ਲੈਣੇ ਆ ਗਰਮ ਸੂਟ ਤੇ ਬਹੁਤ ਹੀ ਸੋਹਣੇ ਸੂਟ ਆ। ਸ਼ਾਲ ਤੁਹਾਨੂੰ ਨਾਲ ਮਿਲਣਗੇ, ਮੈਂ ਕਹਿੰਨੀ ਆ ਕੋਈ ਗੱਲ ਹੀ ਨਹੀਂ ਕਰਨ ਵਾਲੀ। ਆ ਲਓ ਜੀ, ਠੀਕ ਹੈ, ਤੇ 550 ਪ੍ਰਾਈਸ ਰਹੂਗਾ। ਲਓ, ਅਗਲਾ ਕਲਰ ਆ ਗਿਆ ਜੀ ਪਿੰਕ ਕਲਰ। ਲਓ, ਕਲਰ ਆ ਗਿਆ ਪਿੰਕ, ਨਾਲ ਮਿਲੇਗਾ ਸ਼ਾਲ, ਪਿੰਕ ਕਲਰ ਦੀ ਬਾਟਮ ਆਏਗੀ। ਗਰਮ ਸੂਟ ਨੇ, ਪਸ਼ਮੀਨਾ ਕਹਿ ਸਕਦੇ ਇਹਨਾਂ ਨੂੰ, ਸੈਮੀ ਪਸ਼ਮੀਨਾ, ਠੀਕ ਹੈ, ਸੈਮੀ ਪਸ਼ਮੀਨੇ ਦੇ ਹੀ ਹੁੰਦੇ ਨੇ। ਇਹ ਲਓ ਜੀ, ਨੈਕਸਟ ਆ ਗਿਆ ਜੀ ਮਸਟਰਡ ਕਲਰ, ਤੇ ਮਸਟਰਡ ਕਲਰ ਤੇ ਬਹੁਤ ਹੀ ਸੋਹਣਾ ਲੱਗਦਾ ਹੈ। ਇਹ ਲਓ ਜੀ, ਨਾਲ ਸ਼ਾਲ ਆ ਗਿਆ। ਸੂਟ ਦਾ ਵਜ਼ਨ ਵੀ ਕਾਫੀ ਹੈ, ਠੀਕ ਹੈ, ਇਹ ਲਓ, 700-800 ਗ੍ਰਾਮ ਵਜ਼ਨ ਹੋਏਗਾ ਸੂਟ ਦਾ। ਤੇ ਇੱਕ ਆ ਗਿਆ ਤਾਂਬਾ ਕਲਰ। ਲਓ ਜੀ, ਤਾਂਬਾ ਕਲਰ ਬਹੁਤ ਸੋਹਣਾ, ਨਾਲ ਆ ਗਈ ਬਾਟਮ ਤੇ ਨਾਲ ਆ ਗਿਆ ਸ਼ਾਲ। ਚੈੱਕ ਕਰੋ, ਓਕੇ। ਪ੍ਰਾਈਸ ਉਹੀ ਲੱਗੇਗਾ 550 ਰੁਪਏ। ਇਹ 550 ਵਾਲੇ ਸੂਟ ਨੇ, ਜਿਹੜਾ ਮਰਜ਼ੀ ਖਰੀਦੋ, ਸਕਰੀਨਸ਼ਾਟ ਭੇਜੋ ਸਾਡੇ WhatsApp number ਤੇ, ਆਪਣਾ ਆਰਡਰ ਜਲਦੀ ਕਨਫਰਮ ਕਰਾਓ, ਠੀਕ ਹੈ। ਹੋਲਡ ਕਿਸੇ ਦਾ ਨਹੀਂ ਰੱਖਿਆ ਜਾਏਗਾ। ਜਿਵੇਂ ਤੁਸੀਂ ਸੂਟ ਬਾਰੇ ਪੁੱਛਦੇ ਹੋ, ਤੁਹਾਨੂੰ ਸਕੈਨਰ ਭੇਜਿਆ ਜਾਂਦਾ, ਪੇਮੈਂਟ ਕਰੋ ਜਾਂ ਆਪਣਾ ਹਾਂ ਨਾ ਦਾ ਜਵਾਬ ਦਿਓ, ਠੀਕ ਹੈ ਜੀ। Thank you, ਧੰਨਵਾਦ।